ਦੇ ਨ ਮਾਣੀ ਦੇ ਨ ਮਾਣੀ ਲੇਵਾ ਬਾਝੋ ਕਿਆ ਕਰੇ ਵਿਚਾਰੀਐ। ਤੁਧ ਬਾਝ ਸਮਰੱਥ ਕੋਈ ਨਾਹੀ, ਕਿਰਪਾ ਕਰ ਬਨਵਾਰੀਐ। ਸੁਨਾਵਰ ਤਉ ਨਾਹੀ ਸਦਲਾ ਸਵਾਰੀਐ। ਕਹੈ ਨਾਨਕ ਲੇਵਾ ਬਾਝੋ ਕਿਆ ਕਰੇ ਵਿਚਾਰੀਐ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਜਾਣਿਆ ਆਨੰਦ ਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਕਰ ਕਿਰਪਾ ਕਲਵਾ ਕਟੇ ਗਿਆਨ ਸੰਸਾਰ। ਅੰਦਰੋਂ ਇਨ ਕਾਮ ਟੁੱਟਾ ਤਿਨ ਕਾ ਸਭ ਚਾ ਸਵਾਰਿਆ। ਕਹੈ ਨਾਨਕ ਆਨੰਦ ਆਨੰਦ ਗੁਰ ਤੇ ਜਾਣਿਆ। ਬਾਬਾ ਜਿਤੋਂ ਦੇ ਸੋ ਜਨ ਪਾਵੈ, ਪਾਵੈ ਤਾ ਸੋ ਜਨ ਦੇ ਸੁਨੋ ਵਿਚਾਰਿਆ। ਪਰਮ ਭੂਲੇ ਪਰਦਸ ਇਕ ਨਾਮ ਲਾ ਸਵਾਰਿਆ। ਗੁਰ ਪ੍ਰਸਾਦੀ ਮਨ ਪਿਆ ਨਿਰਮਲ ਜਿਨਾ ਪਾਣਾ ਪਾਵੀ। ਕਹੈ ਨਾਨਕ ਜੀ ਦੇ ਪਿਆਰੇ ਸੋ ਜਨ ਪਾਵੈ। ਆਵੋ ਸੰਤ ਪਿਆਰਿਓ ਤਨ ਸਭ ਸਭ ਗੁਰ ਕਾ ਹੁਕਮ ਨ ਪਾਈਐ। ਹੁਕਮ ਮੰਨੋ ਗੁਰੂ ਕੀ ਰਾਗਾਣੀ। ਕਹੈ ਨਾਨਕ ਸੁਣੋ ਸੰਤੋ ਕਥੋ ਕਥ ਕਹਾਣੀ। ਏ ਮਨ ਚੰਚਲਾ ਤਰਾਈ ਕਰਨਾ ਪਾਇਆ, ਤਰਾਈ ਨਾ ਪਾਇ ਕਨਾ ਤੁ ਜਨਮ ਮੇਰਿਆ। ਏ ਮਾਇਆ ਮੋਹਣੀ ਜਿਨ ਪਰਮ ਪਲਾਇਆ, ਮਾਇਆ ਤਾ ਮੋਹਣੀ ਤਿਨਾ ਕੀਤੇ। ਜੰਟਾ ਗੌਲੀ ਪਾਈਆ, ਕੁਰਬਾਨ ਕੀਤਾ ਸਭ ਟੋਇਨ ਮਾ ਮਿੱਠਾ ਲਾਇਆ। ਕਹੈ ਨਾਨਕ ਮਨ ਚੰਚਲਾ ਤਰਾਈ ਕਰਨਾ ਪਾਇਆ। ਏ ਮਨ ਪਿਆਰਿਆ, ਤੂੰ ਦਾ ਸਮਾਲੇ ਕੁਟੰਬ ਤੂੰ ਦੇਖਦਾ ਚੱਲੈ ਨਾਹੀ ਤੇਰਾ ਨਾਲੇ। ਸਾ ਤੇਰਾ ਚੱਲੈ ਨਾਹੀ ਨਾਲ ਕਿਉ ਚਲਾਈਐ। ਐਸਾ ਕੰਮ ਮੂਲ ਨਾ ਕੀਚੈ ਤੰਤ ਪਛੋਤਾਈਐ। ਸਤਿਗੁਰੂ ਕਾ ਉਪਦੇਸ਼ ਸੰਤੋ ਵੈ ਤੇਰਾ ਨਾਲੇ। ਕਹੈ ਨਾਨਕ ਮਨ ਪਿਆਰੇ, ਤੂੰ ਸਦਾ ਦਸ ਸਮਾਲੇ। ਅਗਮ ਗੋਚਰਾ ਤੇਰਾ ਅੰਤੋ ਨਾ ਪਾਇਆ, ਅੰਤੋ ਨਾ ਪਾਇਆ ਕਿਨਾ ਤੇਰਾ। ਆਪਣਾ ਆਪ ਤੂੰ ਜਾਣੇ ਜੀ ਜਨ ਤੇਰਾ। ਕਿਆ ਕੋ ਆਖ ਵਖਾਣੇ, ਆਖੇ ਦਾ ਵੇਖੇ ਦਾ ਦੁਆਈ। ਜਿਨ ਜਾਤੋ ਪਾਇਆ। ਕਹੈ ਨਾਨਕ ਤੁਦਾ ਗੰਮੈ ਤੇਰਾ ਅੰਤ ਨਾ ਪਾਇਆ। ਸੋਰੇ ਨਰ ਮੁਨ ਜਨ ਅੰਮ੍ਰਿਤ ਕੋ ਦੇਸ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀ ਨੀਚਾ ਮਨ ਵਸਾਇਆ। ਜੀ ਜਨ ਸਤ ਦਾ ਪਾਇ ਇਕ ਬਿਕ ਪਰਸ਼ਨ ਆਇਆ। ਲਬ ਲੋਭ ਹੰਕਾਰ ਚੁਕਾ ਸਤਿਗੁਰੂ ਭਲਾ ਪਾਇਆ। ਕਹੈ ਨਾਨਕ ਜਿਸ ਨਾਮ ਤੁਟਾ ਤਿਨ ਅੰਮ੍ਰਿਤ ਗੁਰ ਤੇ ਪਾਇਆ। ਭਗਤਾ ਕੀ ਚਾਲ ਨਿਰਾਲੀ ਚਾਲ ਨਿਰਾਲੀ ਭਗਤਾ ਕੀ। ਬਿਕਾ ਮਾਰ ਜਲਨਾ ਲਬ ਲੋਭ ਹੰਕਾਰ ਤਸਨਾ ਬਹੁਤ ਨਾਹੀ ਬੋਲਣਾ। ਕੰਨੋ ਦਿਕੀ ਬਾਲੋ ਨਿੱਕੀ ਇਤ ਮਾਰਗ ਜਾਣਾ। ਗੁਰ ਪ੍ਰਸਾਦਿ ਨਿਅਤ ਜਾਰ ਵਾਸਨਾ ਸਮਾਣੀ। ਕਹੈ ਨਾਨਕ ਚਾਲ ਭਗਤਾ ਜੁਗੋ ਜੁਗ ਨਿਰਾਲੀ। ਜਿਉ ਤੂੰ ਚਲਾਇ ਤੋ ਚਲੇ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਜਿਉ ਚਲਾਇ ਤੋ ਚੱਲੈ ਇੰਨਾ ਮਾਰਗ ਪਾਏ। ਕਰ ਕਿਰਪਾ ਜਿਨ ਨਾਮ ਲਾਏ ਸਿਆਰ ਸਤਿ ਆਵਾਈ। ਇਸਨੋ ਕਦਾਇ ਨਾ ਆਪਣੇ ਸੇ ਗੁਰਦੁਆਰ ਸੁਖ ਪਾਵੀ। ਕਹੈ ਨਾਨਕ ਜੀ ਸਾਹਿਬ ਜਿਉ ਪਾਵੈ ਤਵ ਚਲਾਵੈ। ਇਹੋ ਸੋਹਿਲਾ ਸਬਦ ਸੁਹਾਵਾ, ਸਬਦ ਸੁਹਾਵਾ ਦਾ ਸੋਹਿਲਾ। ਸਤਿਗੁਰੂ ਸਰਣ ਆਇਆ ਤਿਨ ਕਾ ਮਨੁ ਅੰਤਰੋਂ ਲਿਖਿਆ ਆਇਆ। ਇਕ ਮੇਰੇ ਕਨੇਰੇ ਕਰੇ ਗੱਲਾਂ ਇਕਲੇ ਕਨੇ ਨਾ ਪਾਇਆ। ਕਹੈ ਨਾਨਕ ਸ਼ਬਦ ਸੋਹਿਲਾ ਸਤਿਗੁਰੂ ਸਰਣ ਆਇਆ।
ਪਵਿੱਤ ਹੋਏ ਸੇ ਜਨ ਜਿਨੀ ਹਰਿ ਧਿਆਇਆ, ਹਰਿ ਧਿਆਇ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਪਵਿੱਤ ਮਾਤਾ ਪਿਤਾ ਕੁਟੰਬ, ਸਾਧ ਸਾਬਤ ਸੰਗ ਸਬਾਈਆ। ਕਹਿੰਦੇ ਪਵਿੱਤਾ, ਸੁਣਦੇ ਪਵਿੱਤਾ, ਸੇ ਪਵਿੱਤਾ ਜਿਨੀ ਮਨ ਵਸਾਇਆ। ਕਹੈ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰਿ ਹਰਿ ਧਿਆਇਆ। ਕਰਮੀ ਸਾਜਨ ਉਪਜਾਏ, ਬਿਨ ਸਾਚੇ ਸਹਸਾ ਨਾ ਜਾਏ। ਨਾ ਜਾਏ ਸਹਸਾ ਕਿੱਤਾ, ਸੰਜਮ ਰਾਇ ਕਰਮ ਕਮਾਏ। ਸਹਸਾ ਜਿਉ ਮਲੀਣਾ, ਕਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੂ, ਹਰਿ ਸਰੋ ਚਲਾਏ। ਕਹੈ ਨਾਨਕ ਗੁਰ ਪ੍ਰਸਾਦਿ ਸਚ ਪੁਜੈ ਸਭ ਜਾਏ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾ ਮੈਲੇ, ਤਿਨ ਜਨਮ ਜੂਆ ਹਾਰਿਆ। ਇਹ ਤ੍ਰਿਸ਼ਨਾ ਵੱਡਾ ਰੋਗਾ ਲੱਗਾ, ਮਰਨ ਮਨੋ ਵਿਸਾਰਿਆ। ਬੇਤਾ ਮੈਂ ਨਾ ਉਤਮ ਸੋ ਸੁਣੇ ਨਾਹੀ, ਫਿਰੇ ਜਾਂ ਬੇਤਾ ਲਿਆ। ਕਹੈ ਨਾਨਕ ਜਿਨ ਸਤ ਜਿਆ ਕੂੜੇ ਲਾਗੇ, ਤਿਨ ਜਨਮ ਜੂਆ ਹਾਰਿਆ। ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾ ਨਿਰਮਲ ਜੀਉ ਨਿਰਮਲ। ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋ ਪਹੁੰਚਾ ਨਾਹੀ, ਮਨਸਾ ਸਤ ਸਮਾਣੀ। ਜਨਮ ਮਰਨ ਜਿਨ ਕਟਿਆ, ਭਲੇ ਸੇ ਵਣਜਾਰੇ। ਕਹੈ ਨਾਨਕ ਜਿਨ ਮਨ ਨਿਰਮਲ, ਸਦਾ ਰਹੇ ਗੁਰ ਨਾਲੇ। ਜੇ ਕੋ ਸਿੱਖਾ ਗੁਰੂ ਸੇ ਸਨਮੁਖ ਹੋਵੈ, ਹੋਵੈ ਤਾ ਸਨਮੁਖ ਸਿੱਖਾ ਕੋਇ। ਜੀਉ ਰਾਇ ਗੁਰ ਨਾਲੇ, ਗੁਰ ਕੇ ਜਨ ਹਿਰਦੈ ਧਿਆਏ। ਅੰਤਰਾਤਮਾ ਸਮਾਲੇ, ਆਪ ਛਾਡੈ ਸਦਾ ਰਹਿ ਪ੍ਰਣੈ। ਗੁਰ ਬਿਨਾ ਅਵਰ ਨ ਜਾਣੈ ਕੋਇ। ਕਹੈ ਨਾਨਕ ਸੁਣੋ ਸੰਤੋ ਸਤ ਸਨ ਕੋਇ। ਜੇ ਕੋ ਗੁਰ ਤੇ ਬਿਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ। ਪਾਵੈ ਮੁਕਤ ਨ ਵਰਤਾ ਕੋਈ ਪਿਛੈ ਵੀ ਕੀਆ ਜਾਏ। ਅਨੇਕਾ ਜੋਨੀ ਭਰਮਾਵੈ, ਬਿਨ ਸਤਿਗੁਰ ਮੁਕਤ ਨ ਪਾਏ। ਫਿਰ ਮੋਤਾ ਪਾਏ ਲਾਗੋ ਚਰਣੀ ਸਤਿਗੁਰ ਸਾਹਿਬ ਸੁਣਾਏ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨ ਪਾਏ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਓ ਗੁਰੂ ਕੇਰੀ, ਬਾਣੀ ਆਸਰ ਬਾਣੀ। ਜਿਨ ਕਾ ਅੰਤਰ ਕਰਮ ਹੋਵੈ, ਹਿਰਦੈ ਨਾ ਸਮਾਣੀ। ਪੀਵ ਅੰਮ੍ਰਿਤ ਦਾਰੂ ਰੰਗ, ਜਪੋ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਏ ਸੱਚੀ ਬਾਣੀ। ਸਤਿਗੁਰ ਬਿਨਾ ਹੋਰ ਕੱਚੀਆਂ ਬਾਣੀ, ਬਾਣੀ ਤੇ ਕੱਚੀ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀਆਂ ਆਖ ਵਖਾਣੀ। ਅਰਣਤਾ ਕਰ ਰਸਨਾ ਕਾ ਕਛੂ ਨਾ ਜਾਣੀ, ਤਿਨ ਕਰ ਲਿਆ ਮਾ ਬੋਲਣ ਪੈਰ ਬਾਣੀ। ਕਹੈ ਨਾਨਕ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀਆਂ ਆਖ ਵਖਾਣੀ। ਅਰਣਤਾ ਕਰ ਰਸਨਾ ਕਛੁ ਨਾ ਜਾਣੀ, ਤਿਤ ਜਨ ਕਰ ਲਿਆ ਮਾ ਬੋਲਨ ਪੈਰ ਬਾਣੀ। ਕਹੈ ਨਾਨਕ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਗੁਰ ਕਾ ਸ਼ਬਦ ਰਤਾ ਨ ਆਈ ਰਹੀ ਤੈੜਾਉ। ਸ਼ਬਦ ਰਤਨ ਨਿਤ ਮਨ ਲਾਗਾ ਇਹੋ ਸਮਾਉ। ਸ਼ਬਦਾ ਸੇਤੀ ਮਨ ਮਿਲਿਆ ਸੱਚਾ ਲਾਇਆ ਪਾਉ। ਆਪੇ ਹੀਰਾ ਰਤਨ ਆਪੇ ਸੁਣੋ ਦੇ ਬਜਾਏ। ਕਹੈ ਨਾਨਕ ਸਭ ਧਰਤ ਨਾਹੀ ਰਹੀ ਤੜਾਉ। ਸੇ ਸਤ ਆਪ ਪਾਇ ਕਾ ਕਰਤਾ ਆਪੇ ਹੁਕਮ ਵਰਤਾਏ। ਹੁਕਮ ਵਰਤਾਏ ਆਪ ਕਾ ਗੁਰਮੁਖ ਸਭ ਜਾਏ। ਤੋੜਾ ਬੰਧਨ ਹੋਵਾ ਮੋਤਾ ਸਾਧੇ ਮਨ ਵਸਾਏ। ਗੁਰਮੁਖ ਜਿਸਨੂੰ ਆਪ ਕਰੇ ਸੋ ਵਕ ਸੋ ਲਿਵ ਲਾਏ। ਕਹੈ ਨਾਨਕ ਆਪ ਕਰਤਾ ਆਪੇ ਹੁਕਮ ਬੁਝਾਏ। ਸਿਮਰਤਾ ਸਾਸਤਰ ਆਪਣ ਪਾਪ ਵਿਚਾਰਦੇ, ਤਤੈ ਸਾਰ ਨ ਜਾਣੀ, ਤਤੈ ਸਾਰ ਨ ਜਾਣੀ ਗੁਰੂ ਬਾਝੋ, ਤਤੈ ਸਾਰ ਨ ਜਾਣੀ। ਦੇ ਗੁਣੀ ਸੰਸਾਰ ਪਰ ਸੁੱਤਾ ਤਰਣ ਬਿਆਣੀ। ਗੁਰ ਕਿਰਪਾ ਤੇ ਸੇ ਜਾਗੇ ਨਾਰ ਮਨ ਵਸਿਆ। ਬੋਲੇ ਅੰਮ੍ਰਿਤ ਬਾਣੀ। ਕਹੈ ਨਾਨਕ ਸੋ ਤਤ ਪਾਏ, ਜਿਸਨੂੰ ਅਣਦ ਨਾਰ ਲਿਵ ਲਾਗੈ। ਜਾਗਤ ਰਹਿਣ ਬਿਆਣੀ। ਮਾਤਾ ਕੇ ਉਦਰ ਪ੍ਰਤਪਾਲ ਕਰੇ, ਪ੍ਰਤਪਾਲ ਕਰੇ ਸੋ ਕਉ ਮਨੋ ਵਿਸਾਰੀਐ, ਮਨੋ ਕਉ ਵਿਸਾਰੀਐ ਵਡਦਾਤਾ। ਜਾ ਕਨ ਮਾਰ ਪਹੁੰਚਾਵੇ। ਉਸ ਨੋ ਕਬੋ ਨ ਸਕੀ ਸਨੋ ਆਪਣੇ ਲਿਵ ਲਾਵੈ, ਆਪਣੀ ਲਿਵ ਆਪੇ ਲਾਏ। ਗੁਰਮੁਖ ਦਾਸ ਸਮਾਲੀਐ। ਕਹੈ ਨਾਨਕ ਵਡਦਾਤਾ ਸੋ ਕਉ ਮਨੋ ਵਿਸਾਰੀਐ। ਜੈਸੀ ਅਗਨ ਉਦਰ ਮੈਂ ਤੈਸੀ ਵਾਰ ਮਾਇਆ। ਮਾਇਆ ਅਗਨ ਸਭ ਏਕੋ ਜੀ ਕਰਤਾ ਖੇਲ ਰਚਾਇਆ। ਜਸ ਪਾਣਾ ਤਜ ਮਿਆ ਪਰਵਾਰ ਭਲਾ ਪਾਇਆ। ਲਿਵ ਕੇ ਲੈ ਕ੍ਰਿਸ਼ਨਾ ਮਾਇਆ ਮਰ ਵਰਤਾਇਆ। ਮਾਇਆ ਤਰ ਵਿਸਰਾਇ ਮੁਪਜਾ ਬਹੁ ਦੂਜਾ ਲਾਇਆ। ਕਹੈ ਨਾਨਕਾ ਗੁਰ ਪ੍ਰਸਾਦੀ ਜਿਨਾ ਲਿਵ ਲਾਗੀ ਤਿਨ ਵਿੱਚੇ ਮਾਇਆ ਪਾਇਆ। ਰੱਬ ਮੁਲਕਾਇ ਮੁੱਲ ਨ ਪਾਇਆ ਜਾਏ, ਮੁੱਲ ਨ ਪਾਇਆ ਜਾਏ ਕਿਸਾ ਵਟਾਂ ਰਾ ਲੁਕ ਬਲਾਏ। ਐਸਾ ਸਤਿਗੁਰ ਜੀ ਮਿਲਾ ਨਾ ਸਰ ਸਪੀ ਆਏ ਵਿੱਚੋਂ ਆਪ ਜਾਏ। ਜਿਦਾ ਜੀਉ ਤਿਸ ਮੁੰਡਾ ਸਾਹਮਣੇ ਆਏ। ਹਰਿ ਆਪਾ ਮੁਲਕ ਭਗਤ ਨਾ ਕੈ ਨਾਨਕ ਜਿਨ ਹਰ ਪੱਲੇ ਪਾਏ। ਹਰ ਰਸ ਮੇਰੀ ਮਨ ਬਣਜਾਰਾ, ਹਰ ਰਸ ਮੇਰੀ ਮਨ ਬਣਜਾਰਾ। ਸਤਿਗੁਰ ਤੇਰਾ ਜਾਣੀ ਹਰ ਨਤਾ ਜਪੋ ਜੀਉ ਲਾ ਕਟੋ ਦਿਹਾੜੀ। ਇਹੋ ਤਨ ਤਿਨਾ ਮਿਲਿਆ ਜਿਨਾ ਆਪੇ ਪਾਣ। ਕਹੈ ਨਾਨਕ ਰਸ ਮੇਰੀ ਮਨ ਹੁਆ ਬਣਜਾਰਾ। ਏ ਰਸਨਾ ਤੁ ਰਸ ਰਾਜ ਰਹੇ ਤੇਰੀ ਪਿਆਸ ਨ ਜਾਏ, ਪਿਆਸ ਨ ਜਾਏ। ਔਰ ਕੀਤਾ ਇਚਰ ਰਸ ਫਲ ਨ ਪਾਏ। ਹਰ ਰਸ ਪਾਏ ਪੱਲੇ ਪੀਆ ਹਰ ਰਸ ਬਾਉਣ ਤ੍ਰਿਸ਼ਨਾ ਲਾਗੈ ਆਏ। ਇਹੋ ਹਰਸ ਕਰਮੀ ਪਾਈਆ ਸਤਿਗੁਰ ਮਿਲੈ ਸਿਆਏ। ਕਹੈ ਨਾਨਕ ਹੋਰਨ ਰਸ ਵਿਸਰੇ ਜਾਰ ਵਸੈ ਮਨ ਆਏ। ਏ ਸਰੀਰਾ ਮੇਰੇ ਆਏ ਹਰ ਤੁਮ ਮੈਂ ਜੋਤ ਰਖੀ ਤਾ ਤੂੰ ਜਗ ਮੈਂ ਆਇਆ। ਹਰ ਜੋਤ ਰਖੀ ਤਦ ਬਚਾ ਤਾ ਤੂੰ ਜਗ ਮੈਂ ਆਇਆ। ਹਰਿ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਪਾਜਾ ਕਾਇਆ। ਗੁਰ ਪ੍ਰਸਾਦਿ ਬੁਝਿਆ ਤਾ ਚਲਤ ਹੁਆ ਚਲਤ ਨਦਰੀ ਆਇਆ। ਕਹੈ ਨਾਨਕ ਸ੍ਰਿਸ਼ਟ ਕਾ ਮੂਰਤਿਆ ਜੋਤ ਰਾਖੀ ਤਾ ਜਗ ਮੈਂ ਆਇਆ। ਮਨ ਚਉ ਪਿਆ ਪ੍ਰਭੂ ਆਗਮ ਸੁਣਿਆ, ਹਰ ਮੰਗਲ ਗਾਉ ਸਖੀ ਗ੍ਰਹਿ ਮੰਦਰ ਬਣਿਆ। ਹਰ ਗਾਉ ਮੰਗਲ ਨ ਸਕੀਏ, ਸੋਗ ਦੁਖ ਨ ਵਿਆਪੈ। ਗੁਰ ਚਰਨਾ ਲਾਗੇ ਤਿਨ ਸਭ ਭਾਗ ਆਪਣਾ ਪਿਰ ਜਾਪੈ। ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਕਹੈ ਨਾਨਕ ਪ੍ਰਭ ਮਿਲਿਆ ਕਰਨ ਕਾਰਨ ਜੋਗੋ। ਏ ਸਰੀਰਾ ਮੇਰਿਆ ਜਗ ਮਹਿ ਆਇ ਕੈ, ਕਿਆ ਤੁਧ ਕਰਮ ਕਮਾਇਆ, ਕੀ ਕਰਮ ਕਮਾਇਆ ਤੁਧ ਸਰੀਰਾ ਜਤ ਜਗ ਮਹਿ ਆਇਆ। ਜਿਨਾ ਤੇਰਾ ਰਚਨ ਰਚਿਆ ਸੁਰ ਮਰ ਨ ਸਾਇਆ, ਗੁਰ ਪ੍ਰਸਾਦਿ ਹਰਿ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹੈ ਨਾਨਕ ਏਹੋ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਏ ਨੇਤਰੋ ਮੇਰਿਓ, ਹਰ ਤੁਮ ਮੈਂ ਜੋਤ ਧਾਰੀ, ਹਰ ਬਿਨ ਅਵਰ ਨ ਦੇਖੋ ਕੋਈ, ਹਰ ਬਿਨ ਅਵਰ ਨ ਦੇਖੋ ਕੋਈ। ਨਦਰੀ ਆਲੇ ਆਲਿਆ। ਏ ਆਵੇ ਸੰਸਾਰ ਤੁਮ ਦੇਖਦੇ ਹਰ ਕਾ ਰੂਪੈ, ਹਰ ਰੂਪਾ ਨਦਰੀ ਆਇਆ। ਗੁਰ ਪ੍ਰਸਾਦਿ ਬੁਝਿਆ ਜਾ ਵਿਕਾਰ ਇਕ ਆਇ, ਹਰ ਬਿਨ ਅਵਰ ਨ ਕੋਈ। ਕਹੈ ਨਾਨਕ ਏ ਨੇਤਰਾਂ ਸੇ ਸਤਿਗੁਰ ਮਿਲਿਆ ਤੇ ਦ੍ਰਿਸ਼ਟ ਹੋਇ। ਏ ਸਰਵਣੋ ਮੇਰਿਓ, ਸਾਚੈ ਸੁਣੈ ਨ ਪਠਾਏ, ਸਾਚੈ ਸੁਣੈ ਨ ਪਠਾਏ। ਸ੍ਰੀ ਲਾਇ ਸੁਨੋ ਸਤ ਬਾਣੀ, ਜਿਸ ਸੁਨਿ ਮਨ ਤਨ ਹਰਿਆ ਹੋਵੈ। ਰਸਨਾ ਰਸ ਸਮਾਣੀ, ਸੱਚਾ ਲਖ ਵਡਾਣੀ, ਤਾ ਕੀ ਗਤ ਕਹੀ ਨ ਜਾਏ। ਕਹੈ ਨਾਨਕ ਅੰਮ੍ਰਿਤ ਨਾਮ, ਸੁਣ ਪਵਿੱਤਰੋ ਵੋ ਸਾਚੈ ਸੁਣੈ ਨ ਪਠਾਏ। ਹਰ ਜੀਉ ਗੁਫਾ ਅੰਦਰ ਰਖ ਕੈ, ਬਾਜਾ ਪਵਨ ਬੁਝਾਇਆ। ਬੁਝਾਇਆ ਬਾਜਾ ਪਵਨ ਦੁਆਰੇ, ਪ੍ਰਗਟ ਕੀਆ ਸੁਆਗ ਉਤਰ ਗਾਇ। ਗੁਰਦੁਆਰਾ ਲੈ ਪਵਨੀ, ਇਕ ਸੁਆ ਦਵਾਰ ਦਿਖਾਇਆ। ਤੈ ਅਨੇਕ ਰੂਪ ਨਾਉ ਨਵ ਨਿਧੈ, ਤਿਸ ਅੰਤ ਨ ਜਾਈ ਪਾਇਆ। ਕਹੈ ਨਾਨਕ ਹਰ ਪਿਆਰੇ ਜੀਉ, ਗੁਫਾ ਅੰਦਰ ਕਾ ਬਾਜਾ ਪਵਨ ਬੁਝਾਇਆ। ਏਹੋ ਸਾਚਾ ਸੋਹਿਲਾ ਸਾਚਾ ਘਰ ਗਾਵੋ, ਗਾਵੋ ਤਾ ਸੋਹਿਲਾ ਘਰ ਸਾਚੈ। ਜਿਥੈ ਸਦਾ ਸਤਿ ਆਇ ਸਚੋ ਧਿਆਇ, ਜਾਂ ਤੁਧ ਪਾਵੇ ਗੁਰ ਕੇ ਨਾ ਬੁਝਾਵੈ। ਇਹੋ ਸਚ ਸਭਨਾ ਕਾ ਖਸਮੈ, ਜਿਸ ਬਖਸ਼ੇ ਸੋ ਜਨ ਪਾਵੈ। ਕਹੈ ਨਾਨਕ ਸੱਚ ਸੋਹਿਲਾ ਸੱਚਾ ਘਰ ਗਾਵੈ। ਅਨਹਦ ਸੁਣੋ ਬਡ ਭਾਗੀਆ, ਸਗਲ ਮਨੋਰਥ ਪੂਰੇ। ਪਾਰਬ੍ਰਹਮ ਪ੍ਰਭ ਪਾਇਆ, ਉਤਰੀ ਸਗਲ ਵਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪੈ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤਾ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਭਗਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।